ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰਾ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰਾ, ਏਤੇ ਚਾਨਣ ਹੁੰਦਿਆਂ ਗੁਰ ਬਿਨਾ ਘੋਰ ਅੰਧਾਰਾ।
ਆਪੇ ਹਰਿ ਇਕ ਰੰਗ ਹੈ, ਆਪੇ ਬੋ ਰੰਗੀ, ਜੋ ਤਿਸ ਭਾਵੇ ਨਾਨਕਾ ਸਾਹੀ ਗਲ ਚੰਗੀ। ਗਿਆਨ ਧਿਆਨ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕਾ, ਜਨ ਕਲਾ ਰਾਖੀ ਮੇਰੀ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜੁੜ ਬੈਠੇ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ, ਲਵਾਰੇ ਹਾਜ਼ਰੀਆਂ ਮਹਾਂਪੁਰਖਾਂ ਦੀ ਯਾਦ ਵਿੱਚ। ਆਓ ਪਿਆਰਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਮਾਂ ਜਿਹੜਾ ਤੁਸਾਂ ਸੁਣ ਲਿਆ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਗੁਰੂ ਕੀਆਂ ਲਾਡਲੀਆਂ ਫੌਜਾਂ ਬਾਬਾ ਨਿਹੰਗ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਕੇਵਲ ਸਾਧ ਸੰਗਤ ਦੇ ਦਰਸ਼ਨਾਂ ਦਾ ਸਮਾਂ ਬਖਸ਼ਿਸ਼ ਕੀਤਾ ਹੈ। ਕੇਵਲ ਇੱਕ ਕਵਿਤਾ ਗੁਰੂ ਦੇ ਦਰ ਤੇ ਬੇਨਤੀ ਤੌਰ ਤੇ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਆਓ ਪਿਆਰ ਨਾਲ ਹੋਰ ਸਾਡੇ ਸਤਿਕਾਰਯੋਗ, ਕਿਉਂਕਿ ਜਥੇ ਪਿਆਰ ਨਾਲ ਪਹੁੰਚੇ ਨੇ, ਸੰਗਤਾਂ ਨੂੰ ਵੀ ਬੇਨਤੀ ਆ ਵੀ ਪੰਡਾਲ ਵਿੱਚ ਪਹੁੰਚਣ, ਰੌਣਕਾਂ ਨੂੰ ਵਧਾਉਣ, ਆਣ ਕੇ ਗੁਰੂ ਮਹਾਰਾਜ ਦੀ ਗੋਦ ਵਿੱਚੋਂ ਲਾਹਾ ਪ੍ਰਾਪਤ ਕਰਨਾ। ਕਬੀਰ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਲਾਭ ਵਾਲੀਆਂ ਘੜੀਆਂ ਜਿਨ੍ਹਾਂ ਭਰੋਸਾ ਰੱਖ ਕੇ ਸਾਧ ਸੰਗਤ ਕਰ ਲਈ, ਉਹਨਾਂ ਨੇ ਕਿਵੇਂ ਲਾਹਾ ਖੱਟਿਆ। ਕਵਿਤਾ ਦੇ ਬੋਲ ਸਰਵਣ ਕਰੋ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਕੀ ਕੀ ਤੇਰੇ ਭੇਟ ਚੜਾਵਾਂ ਏ ਮੇਰੇ ਦਾਤਾਰਾ, ਫੁੱਲ ਵੀ ਤੇਰੇ ਫਲ ਵੀ ਤੇਰੇ, ਤੇਰੇ ਲਾਲ ਜਵਾਰਾ।
ਭਾਵੇਂ ਤੱਤੇ ਥੰਮ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ।
ਉਹ ਮਾਰ ਦੇਣ ਜਿਹੜੇ ਉਹ ਤਾਂ ਮਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਤੱਤੇ ਥੰਮ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ।
ਉਹ ਮਾਰ ਦੇਣ ਜਿਹੜੇ ਉਹ ਤਾਂ ਮਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਦਰੋਪਤੀ ਦੇ ਸਕੇ ਚੀਰ ਜੀ, ਹਰ ਹੰਬ ਬੈਗ ਜ਼ਾਲਮ ਅਖੀਰ ਜੀ, ਹਰ ਹੰਬ ਬੈਗ ਜ਼ਾਲਮ ਅਖੀਰ ਜੀ।
ਉਹ ਜਿੱਤੇ ਹੋਏ ਵੈਰੀ ਵੇਖੇ ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਤੇ ਲਾਲੋ ਥਾਪੀ ਮਾਰ ਕੇ, ਜੋਰ ਵਾਲਾ ਚੱਲਿਆ ਸੀ ਭਾਗੋ ਹਾਰ ਕੇ, ਜੋਰ ਵਾਲਾ ਚੱਲਿਆ ਸੀ ਭਾਗੋ ਹਾਰ ਕੇ।
ਉਹ ਕੋਦਰੇ ਸੁਕੇ ਚ ਦੁੱਧ ਭਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਭਾਈ ਕਲਿਆਣ ਦੀ ਨਾ ਲੱਤ ਵੱਢੀ ਗਈ, ਹਾਂਜੀ ਲੱਤ ਵੱਢੀ ਗਈ, ਲੱਤ ਵੱਢੀ ਗਈ। ਭਾਈ ਕਲਿਆਣ ਦੀ ਨਾ ਲੱਤ ਵੱਢੀ ਗਈ, ਰਾਜ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ, ਰਾਜ ਮੰਡੀ ਵਾਲੇ ਪਾਸੋਂ ਕਾਰ ਕੱਢੀ ਗਈ।
ਉਹ ਮੰਗਣੇ ਨੂੰ ਮਾਫੀ ਗੁਰੂ ਦਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਵੱਡੇ ਨੂੰ ਵੇਖੋ ਮਿਲੀ ਜ਼ਿੰਦਗੀ, ਸਿਰ ਤਾੜ ਜੋੜ ਕੀਤੀ ਬਖਸ਼ਿੰਦਗੀ, ਸਿਰ ਤਾੜ ਜੋੜ ਕੀਤੀ ਬਖਸ਼ਿੰਦਗੀ।
ਉਹ ਮੁਸਣ ਪ੍ਰੇਮ ਦਾ ਲਵਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਪਾ ਵੇਖੋ ਕੱਚਾ ਠਿੱਲਿਆ, ਰਸ ਤੇ ਪ੍ਰੇਮ ਦੇ ਚ ਰੱਬ ਮਿਲਿਆ, ਰਸ ਤੇ ਪ੍ਰੇਮ ਦੇ ਚ ਰੱਬ ਮਿਲਿਆ।
ਉਹ ਭਾਵੇਂ ਲੱਖੂ ਆਖੇ ਆਵੇ ਠਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਚੱਲ ਨੂੰ ਭੱਠੀ ਨਾ ਸਾੜਿਆ, ਹਾਂ ਭੱਠੀ ਨਾ ਸਾੜਿਆ ਜੀ, ਭੱਠੀ ਨਾ ਸਾੜਿਆ। ਬਾਬੇ ਬਿਧੀ ਚੰਦ ਨੂੰ ਭੱਠੀ ਨਾ ਸਾੜਿਆ, ਜਿੰਨੇ ਪਾਪੀ ਮੇਰੇ ਦੇ ਦਾ ਪੋਲ ਪਾੜਿਆ, ਜਿੰਨੇ ਪਾਪੀ ਮੇਰੇ ਦੇ ਦਾ ਪੋਲ ਪਾੜਿਆ।
ਉਹ ਲੈ ਕੇ ਦੁਸ਼ਾਲੇ ਸਿੱਖ ਘਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਬਾਝੋਂ ਜੱਗੋ ਚੱਲੀ ਸੱਖਣੀ, ਸੱਤ ਪੁੱਤ ਲੈ ਗਈ ਗੁਰਾਂ ਤੋਂ ਸੁਲੱਖਣੀ, ਸੱਤ ਪੁੱਤ ਲੈ ਗਈ ਗੁਰਾਂ ਤੋਂ ਸੁਲੱਖਣੀ।
ਓ ਇੱਕ ਤੋਂ ਗੁਰੂ ਜੀ ਸਾਦਾ ਕਰ ਜਾਂਦੇ ਨੇ, ਇੱਕ ਦਾ ਗੁਰੂ ਜੀ ਸਾਦਾ ਕਰ ਜਾਂਦੇ ਨੇ। ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਸਦਾਗਰ ਦਾ ਬੇੜਾ ਤਾਰਿਆ, ਮੋਢਿਆਂ 'ਚ ਕਿੱਲ ਚੁਬੇ ਬੇਸ਼ੁਮਾਰਿਆ, ਮੋਢਿਆਂ 'ਚ ਕਿੱਲ ਚੁਬੇ ਬੇਸ਼ੁਮਾਰਿਆ।
ਉਹ ਪੈਰਾਂ ਵਿੱਚ ਕਿੱਲ ਗੁਰੂ ਜਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਤਰਾਏ ਬਾਲਾ ਜੋ ਸਤਾਰੇ ਚੋਂ ਕੱਢ ਲਿਆ ਗੁਰਾਂ ਨੇ ਜਿੰਦੇ ਕੁੰਡੇ ਮਾਰੇ ਚੋਂ, ਕੱਢ ਲਿਆ ਗੁਰਾਂ ਨੇ ਜਿੰਦੇ ਕੁੰਡੇ ਮਾਰੇ ਚੋਂ।
ਉਹ ਨਾਵੇਂ ਗੁਰੂ ਪਹੁੰਚ ਲੈ ਕੇ ਪਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਭਰੋਸਾ ਜਿਨ੍ਹਾਂ ਨੇ ਧਿਆ ਲਿਆ, ਧੰਨੇ ਵਾਂਗ ਕੰਮ ਰੱਬ ਤੋਂ ਕਰਾ ਲਿਆ, ਧੰਨੇ ਵਾਂਗ ਕੰਮ ਰੱਬ ਤੋਂ ਕਰਾ ਲਿਆ।
ਉਹ ਬੈਂਕਾ ਸਿਰ ਚਰਨੀ ਜਾ ਧਰ ਜਾਂਦੇ ਨੇ, ਬੈਂਕਾ ਸਿਰ ਚਰਣੀ ਜੋ ਧਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਾਰ ਜਾਂਦੇ ਨੇ।
ਧੰਨਵਾਦ ਸਰਬੱਤ ਸੰਗਤਾਂ ਦੇ, ਪ੍ਰਬੰਧਕਾਂ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਗੱਜ ਕੇ ਫਤਿਹ ਬੁਲਾਓ ਸਾਧ ਸੰਗਤ ਜੀ, ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।